ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਕਈ punjab ਦੇ ਪੁਲਿਸ ਅਫਸਰ ਬਣ ਕੇ ਕਈ ਵਿਅਕਤੀ ਘੁੰਮ ਰਹੇ ਹਨ ਤੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਜੀ ਹਾਂ, ਇਸ ਤਰ੍ਹਾਂ ਦਾ ਹੀ ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ। ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਥਾਣਾ ਭਿੱਖੀਵਿੰਡ ਦੀ ਪੁਲਿਸ ਨੇ ਬੱਸ ਸਟੈਂਡ ਭਿੱਖੀਵਿੰਡ ਤੇ ਨਾਕੇ ਦੇ ਦੌਰਾਨ ਬੀਤੀ ਦੇਰ ਰਾਤ ਨੂੰ 10:30 ਵਜੇ ਇੱਕ ਨਕਲੀ IPS ਔਰਤ ਨੂੰ ਕਾਬੂ ਕੀਤਾ ਹੈ। ਹੁਣ ਪੁਲਿਸ ਦੇ ਵੱਲੋਂ ਉਸ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਜਾਣਕਾਰੀ ਦੇ ਮੁਤਾਬਿਕ ਉਸ ਦੀ ਪਹਿਚਾਣ ਸਿਮਰਨਦੀਪ ਕੌਰ ਵਾਸੀ ਪਿੰਡ ਪਲਾਸੋਰ ਦੇ ਰੂਪ ਵਿੱਚ ਹੋਈ ਹੈ। ਥਾਣਾ ਭਿੱਖੀਵਿੰਡ ਦੀ ਪੁਲਿਸ ਦੇ ਵੱਲੋਂ ਅੱਜ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਪੁਲਿਸ ਦੀ ਜਾਣਕਾਰੀ ਦੇ ਮੁਤਾਬਿਕ ਉਸ ਤੋਂ ਹੋਰ ਵੀ ਖੁਲਾਸੇ ਹੋਣ ਦੀ ਆਸ ਹੈ।
ਪੈਸੇ ਜਮ੍ਹਾਂ ਕਰਾ ਕੇ ਆਇਆ ਤੇ ਮਾਮਾ ਭੈਣ ਚੋਦ ਪੇਟੀ ਪਾਣੀ ਵਾਲੀ ਛੱਡ ਕੇ ਵੀ ਗਿਆ। ਕੀ ਨਾਮ ਦਾ ਯਾਰ?
ਕਿੰਨਾ ਤੁਹਾਡਾ ਬੈਚ, ਕਿੰਨਾ ਹੈਗਾ ਤੁਹਾਡਾ?
5048.
IPS batch ਆ ਜੇ ਵਿੱਚ।
ਹਾਂ, IPS ਵਾਲਾ।
ਇੱਥੇ ਕਰ ਦਿਓ ਕੋਈ।
ਕੋਈ ਗੱਲ ਨਹੀਂ, ਕੋਈ ਨਹੀਂ ਸਰ, ਤੁਸੀਂ ਆਪਦਾ ਮਾੜਾ ਮੋਟਾ ਜਿਹੜਾ ਇੱਥੋਂ ਪੁੱਛਗਿੱਛ ਕਰਨੀ ਉਹ ਕਰੋ। ਹਾਂਜੀ ਸਰ, ਕੋਈ ਜਾਲੀ IPS ਅਫਸਰ ਜਿਹੜੀ ਆ, ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, IPS ਦਾ ਬੈਜ ਲੱਗਾ ਹੋਇਆ ਵਾ। ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਆ। ਤਸਦੀਕ ਕਰਕੇ ਜੋ ਵੀ ਅਗਲੀ ਕਾਰਵਾਈ ਹੋਊਗੀ, ਉਹ ਅਗਲੇ ਬੰਦੇ ਅਮਲ 'ਚ ਲਿਆ ਕੇ ਦਿੱਤਾ ਜਾਊਗਾ।
ਕੀਤੀ ਜਾਊ। ਤੇ ਸਰ, ਕੋਈ ਪਤਾ ਲੱਗਾ ਵੀ ਉਹ ਨਕਲੀ ਆ ਜਾਂ ਕੋਈ ਚੈੱਕ ਕਰਾਇਆ?
ਚੈੱਕ ਕਰਾਇਆ, ਉਹ ਵੈਰੀਫਾਈ ਕਰਦੇ ਆ, ਉਹਦੇ ਜਿਹੜੇ ਡਾਕੂਮੈਂਟ ਆ ਉਹ ਦੇਖਣ ਦੇ ਆ ਵੀ ਉਹਦੇ ਬਾਰੇ ਜਿਹੜੀ ਆ ਤਫਤੀਸ਼ ਚੱਲ ਰਹੀ ਆ।
ਵੈਸੇ ਉਹ ਜਾਲੀ ਆ?
ਆ ਜਾਲੀ ਪਾਈ ਫਿਰ ਲਈ।
ਕੋਈ ਪਰਚਾ ਵਗੈਰਾ ਦਰਜ ਕੀਤਾ ਜਾ ਰਿਹਾ?
ਪਰਚਾ ਦਰਜਾ ਕਰ ਰਹੇ।
Aone punjabi TV ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਕਈ punjab ਦੇ ਪੁਲਿਸ ਅਫਸਰ ਬਣ ਕੇ ਕਈ ਵਿਅਕਤੀ ਘੁੰਮ ਰਹੇ ਹਨ ਤੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਜੀ ਹਾਂ, ਇਸ ਤਰ੍ਹਾਂ ਦਾ ਹੀ ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ। ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਥਾਣਾ ਭਿੱਖੀਵਿੰਡ ਦੀ ਪੁਲਿਸ ਨੇ ਬੱਸ ਸਟੈਂਡ ਭਿੱਖੀਵਿੰਡ ਤੇ ਨਾਕੇ ਦੇ ਦੌਰਾਨ ਬੀਤੀ ਦੇਰ ਰਾਤ ਨੂੰ 10:30 ਵਜੇ ਇੱਕ ਨਕਲੀ IPS ਔਰਤ ਨੂੰ ਕਾਬੂ ਕੀਤਾ ਹੈ। ਹੁਣ ਪੁਲਿਸ ਦੇ ਵੱਲੋਂ ਉਸ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਜਾਣਕਾਰੀ ਦੇ ਮੁਤਾਬਿਕ ਉਸ ਦੀ ਪਹਿਚਾਣ ਸਿਮਰਨਦੀਪ ਕੌਰ ਵਾਸੀ ਪਿੰਡ ਪਲਾਸੋਰ ਦੇ ਰੂਪ ਵਿੱਚ ਹੋਈ ਹੈ। ਥਾਣਾ ਭਿੱਖੀਵਿੰਡ ਦੀ ਪੁਲਿਸ ਦੇ ਵੱਲੋਂ ਅੱਜ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਪੁਲਿਸ ਦੀ ਜਾਣਕਾਰੀ ਦੇ ਮੁਤਾਬਿਕ ਉਸ ਤੋਂ ਹੋਰ ਵੀ ਖੁਲਾਸੇ ਹੋਣ ਦੀ ਆਸ ਹੈ।
ਪੈਸੇ ਜਮ੍ਹਾਂ ਕਰਾ ਕੇ ਆਇਆ ਤੇ ਮਾਮਾ ਭੈਣ ਚੋਦ ਪੇਟੀ ਪਾਣੀ ਵਾਲੀ ਛੱਡ ਕੇ ਵੀ ਗਿਆ। ਕੀ ਨਾਮ ਦਾ ਯਾਰ?
ਕਿੰਨਾ ਤੁਹਾਡਾ ਬੈਚ, ਕਿੰਨਾ ਹੈਗਾ ਤੁਹਾਡਾ?
5048.
IPS batch ਆ ਜੇ ਵਿੱਚ।
ਹਾਂ, IPS ਵਾਲਾ।
ਇੱਥੇ ਕਰ ਦਿਓ ਕੋਈ।
ਕੋਈ ਗੱਲ ਨਹੀਂ, ਕੋਈ ਨਹੀਂ ਸਰ, ਤੁਸੀਂ ਆਪਦਾ ਮਾੜਾ ਮੋਟਾ ਜਿਹੜਾ ਇੱਥੋਂ ਪੁੱਛਗਿੱਛ ਕਰਨੀ ਉਹ ਕਰੋ।
ਹਾਂਜੀ ਸਰ, ਕੋਈ ਜਾਲੀ IPS ਅਫਸਰ ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, IPS ਦਾ ਬੈਜ ਲੱਗਾ ਹੋਇਆ ਵਾ। ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਆ, ਤਸਦੀਕ ਕਰਕੇ ਜੋ ਵੀ ਅਗਲੀ ਕਾਰਵਾਈ ਹੋਊਗੀ ਉਹ ਅਗਲੇ ਬੰਦੇ ਅਮਲ 'ਚ ਲਿਆ ਕੇ ਦਿੱਤਾ ਜਾਊਗਾ।
ਕੀਤੀ ਜਾਊ। ਤੇ ਸਰ, ਕੋਈ ਪਤਾ ਲੱਗਾ ਵੀ ਉਹ ਨਕਲੀ ਆ ਜਾਂ ਕੋਈ ਚੈੱਕ ਕਰਾਇਆ?
ਚੈੱਕ ਕਰਾਇਆ, ਉਹ ਵੈਰੀਫਾਈ ਕਰਦੇ ਆ, ਉਹਦੇ ਜਿਹੜੇ ਡਾਕੂਮੈਂਟ ਆ ਉਹ ਦੇਖਣ ਦੇ ਆ ਵੀ ਉਹਦੇ ਬਾਰੇ ਜਿਹੜੀ ਆ ਤਫਤੀਸ਼ ਚੱਲ ਰਹੀ ਆ।
ਵੈਸੇ ਉਹ ਜਾਲੀ ਆ?
ਆ ਜਾਲੀ ਪਾਈ ਫੇਰ ਲਈ।
ਕੋਈ ਪਰਚਾ ਵਗੈਰਾ ਦਰਜ ਕੀਤਾ ਜਾ ਰਿਹਾ?
ਪਰਚਾ ਦਰਜਾ ਕਰ ਰਹੇ।
Aone punjabi TV ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।